ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ, ਸ਼ਰਟ ਐਂਡ ਬਾਟਮ ਦਾ ਕੱਪੜਾ, ਵਿਦਆਊਟ ਦੁਪੱਟਾ ਰਹਿਣਗੇ ਇਹ ਵਾਲੇ ਸੂਟ। ਤਾਂ ਇਹ ਵਾਲੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਕੈਮਰਿਕ ਕਾਟਨ ਦੇ, ਨਾਲ ਮਸਲੀਨ ਕਾਟਨ ਦਾ ਟਾਈ ਡਾਈ ਦਾ ਦੁਪੱਟਾ ਰਹੇਗਾ। ਇਹਦੇ ਕੋਰਨਰ ਦੇ ਉੱਪਰ ਕਢਾਈ ਹੈ ਜੀ, ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਇਹਦਾ ਘੇਰੇ ਦਾ ਕੋਈ ਵੀ ਇਸ਼ੂ ਨਹੀਂ ਹੋਏਗਾ। ਇਹ ਵਾਲੇ ਸੂਟ ਰਹਿਣਗੇ ਜੀ ਬਰਬਰੀ ਦੇ, ਨਾਲ ਇਹਨਾਂ ਦੇ ਬਾਟਮ ਵਰਕ ਰਹੇਗਾ, ਨਾਲ ਇਹਨਾਂ ਦੇ ਦੁਪੱਟੇ ਜਿਹੜੇ ਰਹਿਣਗੇ ਜੀ ਟਾਈ ਡਾਈ ਦੇ ਰਹਿਣਗੇ, ਪ੍ਰੋਪਰ ਲੈਸ ਫਿਨਿਸ਼ਿੰਗ ਕੀਤੀ ਹੋਈ ਹੈ। ਇਸ ਵੀਡੀਓ ਦੇ ਵਿੱਚ ਆਪਾਂ 500 ਦੀ ਰੇਂਜ ਦੇ ਵਿੱਚ ਸੂਟ ਲੈ ਕੇ ਆਏ ਆ, ਜਿਹੜੇ ਕਿ ਕਾਟਨ ਦੇ ਹੋਣਗੇ, ਦੁਪੱਟੇ ਵੀ ਕਾਟਨ ਦੇ ਹੀ ਆਉਣਗੇ ਉਹਨਾਂ ਦੇ ਨਾਲ। ਤੇ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ, ਸ਼ਰਟ ਤੇ ਬਾਟਮ ਦੁਪੱਟਾ ਸਾਰਾ ਸੂਟ ਕਾਟਨ ਦਾ ਰਹੇਗਾ। ਤੇ ਇਹਨਾਂ ਦੀ ਵੀ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਬਾਏ ਕਰ ਸਕਦੇ ਹੋ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਇਹਨਾਂ ਦਾ ਡਿਲੀਵਰੀ ਟਾਈਮ 8 ਤੋਂ 9 ਦਿਨਾਂ ਤੱਕ ਹੈ ਜੀ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ, ਸੂਟ ਦਾ ਸਕਰੀਨਸ਼ੋਟ ਸੈਂਡ ਕਰਕੇ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਨਾਲ ਦੁਪੱਟੇ ਵੀ ਤੁਹਾਨੂੰ ਕਾਟਨ ਦੇ ਮਿਲਦੇ ਪਏ ਆ ਤੇ ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ। ਤੇ ਇਹ ਵਾਲੇ ਸੂਟ ਸਮਰ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਹੈ। ਗਰਮੀਆਂ ਦੇ ਸੀਜ਼ਨ ਵਿੱਚ ਦੁਪੱਟੇ ਕਾਟਨ ਦੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਤੇ ਇਹਨਾਂ ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਤੁਸੀਂ ਸੂਟ ਸਾਡੇ ਤੋਂ ਸਟਿਚ ਕਰਵਾ ਕੇ ਵੀ ਫੋਰਨ ਕੰਟਰੀਆਂ ਦੇ ਵਿੱਚ ਕੋਰੀਅਰ ਮੰਗਵਾ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ। ਇਹਨਾਂ ਨੂੰ ਜਲਦੀ ਤੋਂ ਜਲਦੀ ਔਡਰ ਕਰ ਸਕਦੇ ਹੋ। ਇੱਕ ਸੂਟ ਵੀ ਔਡਰ ਕਰ ਸਕਦੇ ਹੋ। ਅਗਰ ਤੁਸੀਂ ਬਲਕ ਦੇ ਵਿੱਚ ਇਕੱਠੇ ਸੂਟ ਔਡਰ ਕਰਨੇ ਆ ਤਾਂ ਉਹ ਵੀ ਔਡਰ ਕਰ ਸਕਦੇ ਹੋ। ਲਾਈਟ ਕਲਰ ਦੀ ਵੀ ਸੂਟ ਐਡ ਕੀਤੇ ਹੋਏ ਆ। Thank you so much.